ਮੈਥੋਂ ਸਿਫਤ ਕਰੀ ਨਾ ਜਾਵੇ, ਤੱਕ ਕੇ ਚੰਨ ਸੂਰਜ ਸ਼ਰਮਾਵੇ, ਸੋਹਣੀ ਕਲਗੀ ਸੀਸ ਸੁਹਾਵੇ, ਖੇਡਾਂ ਅਜਬ ਨੁਹਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜਤਾਂ ਮੇਰੇ ਕਲਗੀਧਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜਤਾਂ ਮੇਰੇ ਕਲਗੀਧਾਰ ਦੀਆਂ।
ਸੋਹਣਾ ਹਿੰਦ ਬਾਗ ਦਾ ਮਾਲੀ, ਮੁਖ ਤੇ ਜਿਉਂ ਊਸ਼ਾ ਦੀ ਲਾਲੀ, ਨੈਣਾਂ ਦੇ ਵਿੱਚ ਮਟਕ ਨਰਾਲੀ, ਲਹਿਰਾਂ ਗੁਣੀ ਭੰਡਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜਤਾਂ ਮੇਰੇ ਕਲਗੀਧਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜਤਾਂ ਮੇਰੇ ਕਲਗੀਧਾਰ ਦੀਆਂ।
ਮੈਥੋਂ ਸਿਫਤ ਕਰੀ ਨਾ ਜਾਵੇ, ਤੱਕ ਕੇ ਚੰਨ ਸੂਰਜ ਸ਼ਰਮਾਵੇ, ਸੋਹਣੀ ਕਲਗੀ ਸੀਸ ਸੁਹਾਵੇ, ਖੇਡਾਂ ਅਜਬ ਨੁਹਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜਤਾਂ ਮੇਰੇ ਕਲਗੀਧਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜਤਾਂ ਮੇਰੇ ਕਲਗੀਧਾਰ ਦੀਆਂ।
ਓ ਸੋਹਣਾ ਹਿੰਦ ਬਾਗ ਦਾ ਮਾਲੀ, ਮੁਖ ਤੇ ਜਿਉਂ ਊਸ਼ਾ ਦੀ ਲਾਲੀ, ਨੈਣਾਂ ਦੇ ਵਿੱਚ ਮਟਕ ਨਰਾਲੀ, ਲਹਿਰਾਂ ਗੁਣੀ ਭੰਡਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜਤਾਂ ਮੇਰੇ ਕਲਗੀਧਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜਤਾਂ ਮੇਰੇ ਕਲਗੀਧਾਰ ਦੀਆਂ।
ਉਹ ਤਿੱਖਾ ਨੱਕ ਤੇਗ ਜਿਉਂ ਧਾਰੀ, ਨੈਣਾਂ ਦੇ ਵਿੱਚ ਨਾਮ ਖੁਮਾਰੀ, ਨੂਰੀ ਝਲਕ ਨਾ ਜਾਏ ਸਹਾਰੀ, ਰਿਸ਼ਮਾ ਚਮਕਾਂ ਮਾਰਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜਤਾਂ ਮੇਰੇ ਕਲਗੀਧਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜਤਾਂ ਮੇਰੇ ਕਲਗੀਧਾਰ ਦੀਆਂ।
ਓਏ ਅਣਖੀ ਜੋਧਾ ਵੀਰ ਤਿਆਗੀ, ਦੇਸ਼ ਪੁਜਾਰੀ ਮਹਾਵਰਾਗੀ, ਹੋ ਕੇ ਮੁਗਲ ਸ਼ਾਹੀ ਤੋਂ ਬਾਗੀ, ਗੱਲਾਂ ਕਰੇ ਵੰਗਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜਤਾਂ ਮੇਰੇ ਕਲਗੀਧਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜਤਾਂ ਮੇਰੇ ਕਲਗੀਧਾਰ ਦੀਆਂ।
ਓ ਸੋਹਣਾ ਚੰਨ ਪਰਿਵਾਰ ਚ ਫੱਬੇ, ਸੋਹਣਾ ਚੰਨ ਪਰਿਵਾਰ ਚ ਫੱਬੇ, ਨੈਣਾਂ ਵਿੱਚੋਂ ਮਸਤੀ ਲੱਭੇ, ਸੱਜੇ ਸ਼ਕਤੀ ਭਗਤੀ ਖੱਬੇ, ਸੰਗਤਾਂ ਤਨ ਮਨ ਠਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜਤਾਂ ਮੇਰੇ ਕਲਗੀਧਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜਤਾਂ ਮੇਰੇ ਕਲਗੀਧਾਰ ਦੀਆਂ।
ਓ ਬੈਠਾ ਗੱਡ ਸੱਚ ਦੇ ਝੰਡੇ, ਜਾਮ ਇਲਾਹੀ ਸਭ ਨੂੰ ਵੰਡੇ, ਦੁਖੀ ਗਰੀਬਾਂ ਦੇ ਦੁੱਖ ਖੰਡੇ, ਨਦੀਆਂ ਵਗਣ ਪਿਆਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜਤਾਂ ਮੇਰੇ ਕਲਗੀਧਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜਤਾਂ ਮੇਰੇ ਕਲਗੀਧਾਰ ਦੀਆਂ।
ਓ ਆਲਮ ਫਾਜ਼ਲ ਨੀਤੀ ਵਾਨ, ਆਲਮ ਫਾਜ਼ਲ ਨੀਤੀਵਾਨ, ਉੱਚੀ ਸੋਚ ਕਵੀ ਵਿਦਵਾਨ, ਜਾਪੇ ਸ਼ਾਹਾਂ ਦਾ ਸੁਲਤਾਨ, ਜਿੱਤਾਂ ਮੁਖ ਦੀਦਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜਤਾਂ ਮੇਰੇ ਕਲਗੀਧਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜਤਾਂ ਮੇਰੇ ਕਲਗੀਧਾਰ ਦੀਆਂ।
ਓ ਡਿੱਗੇ ਢੱਠਿਆਂ ਦਾ ਦਿਲ ਜਾਨੀ, ਬਚਪਨ ਵਿੱਚ ਪਿਓ ਦਾ ਦਾਨੀ, ਜਿਹਦਾ ਨਹੀਂ ਕੋਈ ਜੱਗ ਵਿੱਚ ਸਾਨੀ, ਦੁਖੀਆਂ ਦੇ ਗਮ ਖਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜਤਾਂ ਮੇਰੇ ਕਲਗੀਧਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜਤਾਂ ਮੇਰੇ ਕਲਗੀਧਾਰ ਦੀਆਂ।
ਪਲ ਕੇ ਤੀਰਾਂ ਵਿੱਚ ਬਲਵਾਨ, ਰੋਂਦੀ ਖਲਕਤ ਦੀ ਮੁਸਕਾਨ, ਜ਼ਾਲਮ ਦੁਸ਼ਟਾਂ ਲਈ ਤੂਫਾਨ, ਮੋਰੀ ਦਾਲ ਸ਼ਿੰਗਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜਤਾਂ ਮੇਰੇ ਕਲਗੀਧਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜਤਾਂ ਮੇਰੇ ਕਲਗੀਧਾਰ ਦੀਆਂ।
ਓ ਗਿੱਦੜਾਂ ਵਿੱਚ ਪਾ ਸ਼ੇਰ ਦੇ ਗੁਰਦੇ, ਗੁਰਮੁਖ ਜਿਉਂਦੇ ਕਰਤੇ ਮੁਰਦੇ, ਵੈਰੀ ਵੇਖ ਕੇ ਸ਼ਾਨਾਂ ਝੁਰਦੇ, ਜੋਗੀ ਸ਼ਾਹ ਅਸਵਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜਤਾਂ ਮੇਰੇ ਕਲਗੀਧਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜਤਾਂ ਮੇਰੇ ਕਲਗੀਧਾਰ ਦੀਆਂ।